ਚੱਲੋ ਕਰੀਏ ਸ਼ੁਰੂ ਬਗਾਵਤਾਂ, ਚਲੋ ਕਰੀਏ ਸ਼ੁਰੂ ਬਗਾਵਤਾਂ, ਗੱਲ ਲੋਕਾਂ ਦੇ ਉਪਚਾ। ਬੇਈਮਾਨ ਕਿਉਂ ਕਾਬਜ ਹੋ ਗਿਆ ਮੋਦੀ, ਬੇਈਮਾਨ ਕਿਉਂ ਕਾਬਜ ਹੋ ਗਿਆ, ਲੱਗਾ ਦੇਸ਼ ਨੂੰ ਕਰਨ ਤਬਾਹ। ਇੱਥੇ ਕਰਦੇ ਲੂੰਬੜ ਮਸਤੀਆਂ, ਇੱਥੇ ਕਰਦੇ ਲੂੰਬੜ ਮਸਤੀਆਂ, ਇਸ ਨੂੰ ਜੰਗਲ ਰਾਜ ਦਿੱਤਾ ਬਣਾ। ਅਸੀਂ ਪੁੱਤਰ ਭਾਰਤ ਮਾਂ ਦੇ, ਅਸੀਂ ਪੁੱਤਰ ਭਾਰਤ ਮਾਂ ਦੇ, ਹਿੰਦੂ ਮੁਸਲਮ ਸਿੱਖ ਭਰਾ, ਸਾਨੂੰ ਧਰਮਾਂ ਦੇ ਨਾਂ ਤੇ ਵੰਡ ਕੇ, ਓ ਸਾਨੂੰ ਧਰਮਾਂ ਦੇ ਨਾਂ ਤੇ ਵੰਡ ਕੇ ਵੇ ਆਪਸ ਵਿੱਚ ਲੜਾ। ਜਦੋਂ ਵਗੇ ਹਨੇਰੀ ਕਹਿਰ ਦੀ, ਜਦੋਂ ਵਗੇ ਹਨੇਰੀ ਕਹਿਰ ਦੀ, ਪਹਿਲਾਂ ਕਰਨਾ ਪੈਂਦਾ ਆਪ ਬਚਾ। ਸੋਹਣੇ ਮਾਵਾਂ ਦੇ ਪੁੱਤ ਮਾਰ ਕੇ, ਉਹ ਸੋਹਣੇ ਮਾਵਾਂ ਦੇ ਪੁੱਤ ਮਾਰ ਕੇ, ਸੋਹਣੇ ਮਾਵਾਂ ਦੇ ਪੁੱਤ ਮਾਰ ਕੇ, ਪੁਲਿਸ ਇਹ ਰਹੇ ਰੈਂਕ ਬਣਾ, ਹੋਈਆਂ ਸੱਜ ਵਿਆਹੀਆਂ ਰੰਡੀਆਂ।